ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਜੀ ਐਸ ਦੀ। ਜਿਲਾ ਗੁਰਦਾਸਪੁਰ ਥਾਣਾ ਸ਼੍ਰੀ ਹਰਗੋਬਿੰਦਪੁਰ ਤੋਂ ਡੀਐਸਪੀ ਹਰਕ੍ਰਿਸ਼ਨ ਨੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਸੁਧਰ ਜਾਓ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ। ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਬਿਕਰਮਜੀਤ ਸਿੰਘ ਵੱਲੋਂ ਨਾਕੇਬੰਦੀ ਦੌਰਾਨ ਇੱਕ ਛੋਟੇ ਹਾਥੀ ਤੇ ਤਿੰਨ ਪੇਟਿਆਂ ਵਿੱਚ ਪੈਕ ਕਰਕੇ ਲਿਜਾਏ ਜਾ ਰਹੇ ਇੱਕ ਸੌ ਚੁਹੱਤਰ ਖੂਨੀ ਡੋਰ ਦੇ ਗੱਟੂ ਬਰਾਮਦ ਕਰਕੇ ਚਿਰਾਗ ਸ਼ਰਮਾ ਨਾਮ ਦੇ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕੀਤਾ। ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੇ ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਤੇ ਸਖਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਨ ਲਈ ਵੀ ਕਿਹਾ। ਜਾਣਕਾਰੀ ਦਿੰਦਿਆਂ ਡੀਐਸਪੀ ਹਰਕ੍ਰਿਸ਼ਨ ਨੇ ਦੱਸਿਆ ਕਿ ਐਸਐਸਪੀ ਬਟਾਲਾ ਸੋਹੇਲ ਕਾਸਿਮ ਮੀਰ ਵੱਲੋਂ ਸਖਤ ਹਿਦਾਇਤਾਂ ਹੈ ਚਾਈਨਾ ਡੋਰ ਦੀ ਵਿਕਰੀ ਅਤੇ ਵਰਤੋਂ ਪੂਰੀ ਤਰ੍ਹਾਂ ਨਾਲ ਬੰਦ ਕਰਵਾਈ ਜਾਏ, ਜਿਸ ਦੇ ਤਹਿਤ ਇਸ ਡਰੈਗਨ ਡੋਰ ਦੇ ਖਿਲਾਫ ਖਾਸ ਮੁਹਿੰਮ ਛੇੜੀ ਗਈ।
ਜਿਹੜੀ ਚਾਈਨਾ ਡੋਰ ਹੈ, ਇੱਕ ਬਹੁਤ ਘਾਤਕ ਡੋਰ ਹੈ। ਇਹਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਨਵਰ ਜਾਂ ਹੋਰ ਹਿਊਮਨ ਬੀਇੰਗ ਦਾ ਨੁਕਸਾਨ ਹੁੰਦਾ। ਇਹਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸੁਹੇਲ ਮੀਰ ਜੀ, ਆਈਪੀਐਸ ਐਸਐਸਪੀ ਬਟਾਲਾ, ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਏ ਹਨ ਕਿ ਜਿਹੜੀ ਚਾਈਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਅਹ, ਕੀਤੀ ਜਾਣੀ ਬਣਦੀ ਅਤੇ ਨਾ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਜਿਹਦੇ ਆਧਾਰ ਤੇ ਐਸਐਚਓ ਹਰਗੋਬਿੰਦਪੁਰ ਅਹ, ਬਿਕਰਮਜੀਤ ਸਿੰਘ ਨੇ ਆਪਣੇ ਕੱਲ ਇੱਕ ਚਿੱਟੇ ਜਿਹੜਾ ਆਪਣਾ ਹਾਥੀ ਦੇ ਉੱਤੇ ਤਿੰਨ ਪੇਟੀਆਂ, ਜਿਹਦੇ ਵਿੱਚ ਇੱਕ ਸੌ ਚੁਹੱਤਰ ਜਿਹੜੇ ਆਪਣੇ ਚਾਈਨਾ ਡੋਰ, ਉਹ ਚਿਰਾਗ ਸ਼ਰਮਾ ਇੱਥੇ ਸ਼੍ਰੀ ਹਰਗੋਬਿੰਦਪੁਰ ਦਾ ਹੈ, ਉਹਦੇ ਕੋਲੋਂ ਇਹ ਫੜੇ ਨੇ ਤੇ ਉਹਦੇ ਖਿਲਾਫ ਦੋ ਸੌ ਤੇਈ, ਦੋ ਸੌ ਪੱਚੀ ਬੀਐਨਐਸ ਅਤੇ ਪੰਦਰਾਂ ਐਨਵਾਇਰਮੈਂਟ ਐਕਟ ਦੇ ਆਧਾਰ ਤੇ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ ਕਿੱਥੋਂ ਲੈ ਕੇ ਆਇਆ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਹ, ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਡੋਰ ਤੋਂ ਦੂਰ ਰਹਿਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਹਾਂ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅਤੇ ਮੈਂ ਇਹਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਦਾ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਲੇਕਿਨ ਜੇਕਰ ਕੋਈ ਵਰਤੋਂ ਕਰਦਾ ਵੀ ਫੜਿਆ ਗਿਆ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਚਾਈਨਾ ਡੋਰ ਫੜੀ ਹੈ, ਇਹਦੇ ਨਾਲ ਕਾਫੀ ਫਰਕ ਇਹਦੇ ਵਿੱਚ। ਜਦੋਂ ਚਾਈਨਾ ਡੋਰ ਫੜੀ ਗਈ ਹੈ, ਵਿਕਰੀ ਨਹੀਂ ਹੋਣੀ ਤੇ ਫਰਕ ਤਾਂ ਪੈਣਾ ਹੀ ਹੈ, ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਕਿ ਉਹ ਸੁਧਰ ਜਾਓ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।